ਅੱਜ ਅਸੀਂ ਪਰਮਾਤਮਾ ਦੇ ਦਰਸ਼ਨ ਕਰਾਂਗੇ, ਇੱਕ ਨਿੱਕਾ ਜਿਹਾ ਧਿਆਨ ਦਾ ਪ੍ਰਯੋਗ ਕਰਾਂਗੇ, ਨਾਲ ਹੀ ਪਰਮਾਤਮਾ ਦੇ ਦਰਸ਼ਨ ਵੀ ਅੱਜ ਹੀ ਸਾਨੂੰ ਹੋ ਜਾਣਗੇ। ਇੱਥੇ ਨਾ ਕੁਝ ਮੇਰੇ ਮਿੱਤਰਾਂ ਨੇ ਮੈਨੂੰ ਕਮੈਂਟ ਕੀਤਾ ਕਿ ਯਾਰ ਤੂੰ ਤੇ ਖੇਡ ਬਣਾਤੀ ਆ, ਮਿੰਟੋ ਮਿੰਟਾਨਾ ਵੀ ਦਿਮਾਗ ਵੀ ਰੁਕ ਜਾਂਦਾ, ਪਰਮਾਤਮਾ ਦੇ ਵੀ ਦਰਸ਼ਨ ਹੋ ਜਾਣਗੇ। ਇਹਦੇ ਵਿੱਚ ਤੇ ਬੜੇ ਬੜੇ ਸਾਲ ਲੱਗ ਜਾਂਦੇ ਨੇ, ਬੜੀਆਂ ਬੜੀਆਂ ਤਪੱਸਿਆਵਾਂ ਕਰਨੀਆਂ ਪੈਂਦੀਆਂ, ਬੜਾ ਕੁਝ ਕਰਨਾ ਪੈਂਦਾ। ਕਾਰਨ ਕੀ ਆ ਜੀ? ਵੇਖੋ, ਜਿਹੜੀ ਸਾਡੀ ਉਮਰ ਦੇ ਹੀ ਲੋਕ ਨੇ ਨਾ, ਉਹਨਾਂ ਦਾ ਦਿਮਾਗ ਔਰ ਜਿਹੜੇ ਹੁਣੇ ਹੀ ਨਿਆਣੇ ਜੰਮਣ ਡਏ ਆ ਨਾ, ਉਹਨਾਂ ਦੇ ਦਿਮਾਗ ਦੇ ਵਿੱਚ, ਉਹਨਾਂ ਦੀ ਯਾਤਰਾ ਦੇ ਵਿੱਚ ਬਹੁਤ ਵੱਡਾ ਫਰਕ ਹੈ। ਤੁਸੀਂ ਵੇਖਿਆ ਹੋਊਗਾ, ਪਹਿਲਾਂ ਚਾਰ ਚਾਰ ਪੰਜ ਪੰਜ ਸਾਲ ਲੱਗਦੇ ਸੀ ਡਰਾਈਵਰੀ ਸਿੱਖਣ ਵਾਸਤੇ। ਉਸ ਤੋਂ ਬਾਅਦ ਜਦੋਂ ਅਸੀਂ ਆਏ ਆ, ਸਾਡੀ ਏਜ ਦੇ ਲੋਕ ਆਏ ਆ, ਉਦੋਂ ਕੀ ਹੁੰਦਾ ਸੀਗਾ ਕਿ ਦੋ ਚਾਰ ਮਹੀਨੇ ਕਿਸੇ ਨਾਲ ਲਾ ਲਓ ਤੇ ਚਲੋ ਤਾਂ ਵੀ ਗੁਜ਼ਾਰਾ ਚੱਲ ਜੂਗਾ, ਤੁਸੀਂ ਮਤਲਬ ਡਰਾਈਵਰ ਬਣ ਜਾਓਗੇ ਵਧੀਆ। ਔਰ ਜਿਹੜੇ ਹੁਣ ਦੇ ਬੱਚੇ ਨੇ ਅਠਾਰਾਂ ਵੀਹਾਂ ਸਾਲਾਂ ਦੇ, ਉਹ ਏਡੇ ਸ਼ਾਰਪ ਨੇ ਕਿ ਉਹਨਾਂ ਨੂੰ ਕਿਸੇ ਕੋਲੋਂ ਡਰਾਈਵਰੀ ਸਿੱਖਣ ਦੀ ਲੋੜ ਨਹੀਂ ਪੈਂਦੀ। ਉਹ ਕਹਿ ਲਓ ਕਿ ਜੰਮਦੇ ਡਰਾਈਵਰ ਨੇ। ਇੱਦਾਂ ਹੀ ਆ, ਅਸੀਂ ਹੁਣ ਜੇ ਫੋਨ ਚਲਾਉਣਾ ਆ, ਕੋਈ ਐਡੀਟਿੰਗ ਸਿੱਖਣੀ ਆ ਜਾਂ ਕੁਛ ਕਰਨਾ, ਸਾਨੂੰ ਬੜੇ ਪੰਗੇ ਪੈਂਦੇ ਨੇ। ਮੈਂ ਵੇਖਿਆ ਕਿ ਪੈਂਤੀ ਸਾਲ ਤੋਂ ਉੱਪਰ ਜਿਹੜੇ ਮੇਰੇ ਭੈਣ ਭਰਾ ਨੇ ਨਾ, ਉਹ ਬੜੇ ਦੁਖੀ ਹੁੰਦੇ ਆ, ਉਹਨਾਂ ਨੂੰ ਗੂਗਲ ਪੇ ਕਰਨਾ ਵੀ ਔਖਾ ਹੋ ਜਾਂਦਾ ਆ, ਬਾਕੀ ਤਾਂ ਗੱਲਾਂ ਹੀ ਛੱਡੋ ਹਨਾ। ਔਰ ਜਿਹੜੇ ਹੁਣ ਨੇ ਨਿੱਕੇ ਨਿੱਕੇ ਨਿਆਣੇ ਨੇ, ਉਹ ਗੇਮਾਂ ਦੀਆਂ ਨੇਰੀਆਂ ਲਈ ਜਾਂਦੇ ਆ। ਕਾਰਨ ਕੀ ਆ ਜੀ? ਇਵੋਲਵ ਹੋ ਰਹੇ ਆ ਅਸੀਂ, ਰੈਵੋਲਿਊਸ਼ਨ ਹੋ ਰਿਹਾ ਸਾਡਾ। ਔਰ ਜਿਹੜੇ ਹੁਣ ਦੇ ਬੱਚੇ ਨੇ ਨਾ, ਉਹ ਸਾਡੇ ਤੋਂ ਕਿਤੇ ਜ਼ਿਆਦਾ ਸ਼ਾਰਪ ਨੇ। ਇੱਦਾਂ ਹੀ ਆ, ਜਦੋਂ ਪੁਰਾਣਾ ਸਮਾਂ ਸੀਗਾ, ਉਦੋਂ ਧਿਆਨ ਨੂੰ ਸਮਝਣ ਵਾਸਤੇ, ਗਹਿਰੇ ਜਾਣ ਵਾਸਤੇ, ਨਿਰਵਿਚਾਰ ਹੋਣ ਵਾਸਤੇ, ਪਰਮਾਤਮਾ ਦੇ ਦਰਸ਼ਨ ਕਰਨ ਵਾਸਤੇ ਕਈ ਕਈ ਸਾਲਾਂ ਦੀ ਸਾਧਨਾ ਦੀ ਲੋੜ ਸੀਗੀ। ਪਰ ਹੁਣ ਨਹੀਂ, ਹੁਣ ਜੋ ਵੀ ਹੁੰਦਾ ਆ ਤੁਰੰਤ ਹੁੰਦਾ ਆ। ਜੇ ਹੁਣ ਅੱਜ ਕਿਸੇ ਨੂੰ ਕਹੋ, ਕਿਸੇ ਬੱਚੇ ਨੂੰ ਕਿ ਤੈਨੂੰ ਬਾਰਾਂ ਸਾਲ ਕਿਸੇ ਆਸ਼ਰਮ ਦੇ ਵਿੱਚ ਕਿਸੇ ਬਾਬੇ ਦੇ ਨਾਲ ਲੱਗ ਕੇ ਤੂੰ ਫੇਰ ਤੈਨੂੰ ਪਰਮ ਗਿਆਨ ਪ੍ਰਾਪਤ ਹੋਊਗਾ, ਤਾਂ ਉਹ ਪਹਿਲਾਂ ਤੇ ਉਂਝ ਹੀ ਇਨਕਾਰ ਕਰ ਦੂਗਾ ਵੀ ਮੈਨੂੰ ਲੋੜ ਕੀ ਪਈ ਫਿਰ ਇਹੋ ਜਿਹੇ ਪਰਮ ਗਿਆਨ ਨੂੰ, ਜਿਹਨੇ ਦਸ ਬਾਰਾਂ ਸਾਲ ਹੀ ਮੇਰੇ ਖਰਾਬ ਕਰਤੇ। ਇਸ ਕਰਕੇ ਹੁਣ ਸਮਾਂ ਡਿਫਰੈਂਟ ਹੈ। ਹੁਣ ਪਿਛਲੀ ਵੀਡੀਓ ਦੇ ਵਿੱਚ ਮੈਨੂੰ ਬੜੀ ਖੁਸ਼ੀ ਹੋਈ, ਤਕਰੀਬਨ ਤਿੰਨ ਚਾਰ ਸੌ ਲੋਕਾਂ ਨੇ ਕਮੈਂਟ ਕਰਤਾ ਕਿ ਹਾਂ ਸਾਡੇ ਵਿਚਾਰ ਰੁਕ ਗਏ ਆ। ਹਾਲਾਂਕਿ ਉਸ ਵਿਚਾਰਾਂ ਨੂੰ ਰੋਕਣ ਦੀ ਸਾਧਨਾ ਕਰਨ ਵਾਸਤੇ ਮੈਨੂੰ ਖੁਦ ਕਈ ਸਾਲ ਲੱਗ ਗਏ ਸੀਗੇ, ਔਰ ਫਿਰ ਜਾ ਕੇ ਮੈਨੂੰ ਕਹਿ ਲਓ ਵੀ ਝਲਕ ਮਿਲੀ ਨਿਰਵਿਚਾਰ ਅਵਸਥਾ ਦੀ। ਪਰ ਹੁਣ ਦੇ ਬੱਚੇ ਕਹਿ ਲਓ, ਹੁਣ ਦੇ ਲੋਕ ਕਹਿ ਲਓ, ਹੁਣ ਜਿਹੜੇ ਯੰਗ ਬਲੱਡ ਹੈ, ਅਠਾਰਾਂ ਵੀਹਾਂ ਸਾਲਾਂ ਦੇ ਬੱਚੇ ਨੇ ਜਿਹੜੇ, ਉਹ ਤੇ ਕਮਾਲ ਕਰਦੇ ਆ ਜੀ, ਮਿੰਟੋ ਮਿੰਟ ਐਸੀ ਚੀਜ਼ ਮਿੰਟੋ ਮਿੰਟ ਸਮਝ ਲੈਂਦੇ ਨੇ। ਹੁਣ ਇਸ ਕਰਕੇ ਤਾਂ ਹੀ ਜਿਹੜੇ ਪੁਰਾਣੇ ਧਰਮ ਨੇ ਨਾ, ਉਹਨਾਂ ਦਾ ਔਖਾ ਹੋਣ ਡਿਆ, ਤਾਂ ਹੀ ਲੋਕ ਬੱਚੇ ਜਿਹੜੇ ਆ ਗਾਂਹ ਉਹ ਸੁਣਦੇ ਨਹੀਂ ਕਿਸੇ ਦੀ, ਉਹ ਨਾਸਤਕ ਹੁੰਦੇ ਜਾਣ। ਚਲੋ ਗੱਲਾਂ ਬਹੁਤ ਹੋ ਗਈਆਂ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਇੱਕ ਨਿੱਕਾ ਜਿਹਾ ਪ੍ਰਯੋਗ ਕਰਦੇ ਹਾਂ ਔਰ ਉਹਦੇ ਵਿੱਚ ਪਰਮਾਤਮਾ ਦੇ ਦਰਸ਼ਨ ਕਰਦੇ ਹਾਂ ਜੀ। ਅੱਜ ਨਹੀਂ ਹੋਏ ਪਰਮਾਤਮਾ ਦੇ ਦਰਸ਼ਨ ਪਹਿਲਾਂ ਤਾਂ ਵੀ ਕੋਈ ਗੱਲ ਨਹੀਂ, ਅੱਜ ਪਰਮਾਤਮਾ ਦੇ ਦਰਸ਼ਨ ਆਪਾਂ ਕਰਾਂਗੇ। ਨਾ ਹੋਣਗੇ ਕੋਈ ਗੱਲ ਨਹੀਂ, ਬਿਲਕੁਲ ਰਿਲੈਕਸਡ ਪਰ ਆਸ ਨਾਲ ਭਰੇ ਹੋਏ ਕਿ ਅੱਜ ਹੋ ਜਾਣਗੇ ਪਰਮਾਤਮਾ ਦੇ ਦਰਸ਼ਨ। ਸਾਰੇ ਸਾਧੂ ਸੰਤ ਜਿਹਦੇ ਦਰਸ਼ਨਾਂ ਦੀ ਗੱਲ ਕਰਦੇ, ਗੁਰਬਾਣੀ ਦੇ ਵਿੱਚ ਵੀ ਦਰਸ਼ਨਾਂ ਦਾ ਜ਼ਿਕਰ ਆਉਂਦਾ। ਅੱਜ ਆਪਾਂ ਪਰਮਾਤਮਾ ਦੇ ਦਰਸ਼ਨ ਕਰ ਲੈਣੇ ਆ। ਪਰਮਾਤਮਾ ਦੇ ਦਰਸ਼ਨ ਦੇ ਨਾਲ ਸਾਡਾ ਮਨ ਤਾਂ ਫਿਰ ਕਿੱਥੇ ਰਹਿ ਗਿਆ ਜੀ। ਮਨ ਸ਼ਾਂਤ ਹੋਣਾ ਤਾਂ ਐਵੇਂ ਨਿੱਕੀ ਮੋਟੀ ਜਿਹੀ ਗੱਲ ਰਹਿ ਗਈ ਜਦੋਂ ਪਰਮਾਤਮਾ ਪਰਮਾਨੰਦ ਹੀ ਸਾਹਮਣੇ ਆ ਗਿਆ।
ਫਿਰ ਪਿੱਛੇ ਰਹਿ ਕੀ ਗਿਆ ਜੀ? ਹੁਣ ਤੁਸੀਂ ਇਹ ਕਹੋਗੇ ਵੀ ਅੱਜ ਦਰਸ਼ਨ ਕਿੱਦਾਂ, ਅਸੀਂ ਤੇ ਪਾਪੀ ਹਾਂ, ਅਸੀਂ ਤੇ ਅਪਰਾਧੀ ਹਾਂ, ਅਸੀਂ ਤੇ ਫਲਾਣੇ ਤੇ ਅਸੀਂ ਢਮਕਾਣੇ, ਜੋ ਮਰਜ਼ੀ ਆ ਯਾਰ, ਪਾਪੀ ਹਾਂ ਤੇ ਉਹਦੇ ਹੀ ਆ, ਕਿਸੇ ਦੇ ਥੋੜ੍ਹੀ ਆ। ਉਹਨੇ ਹੀ ਸਾਨੂੰ ਬਣਾਇਆ, ਜੇ ਪਾਪੀ ਵੀ ਬਣਾਇਆ ਤੇ ਉਹਦੀ ਰਜ਼ਾ ਤੋਂ ਬਾਹਰ ਤੇ ਅਸੀਂ ਵੀ ਪਾਪ ਨਹੀਂ ਕਰ ਸਕਦੇ। ਜਦੋਂ ਇੱਕ ਪੱਤਾ ਨਹੀਂ ਹਿੱਲ ਸਕਦਾ ਉਹਦੀ ਰਜ਼ਾ ਤੋਂ ਬਗੈਰ, ਤੇ ਫਿਰ ਅਸੀਂ ਪਾਪ ਕਿੱਦਾਂ ਕਰ ਸਕਦੇ ਹਾਂ? ਇਸ ਕਰਕੇ ਅਸੀਂ ਪਾਪੀ ਨਹੀਂ, ਅਸੀਂ ਉਹਦੀ ਖੇਡ ਦਾ ਹਿੱਸਾ ਹਾਂ ਔਰ ਉਹਦਾ ਦਰਸ਼ਨ ਦੇ ਅਭਿਲਾਸ਼ੀ ਹਾਂ ਅਸੀਂ, ਤਾਂ ਦਰਸ਼ਨ ਕਰਨੇ ਚਾਹੀਦੇ ਸਾਨੂੰ। ਤਿੰਨ ਚਾਰ ਸੌ ਲੋਕਾਂ ਨੇ ਕਮੈਂਟ ਕਰਤਾ ਕਿ ਹਾਂ ਸਾਡੇ ਵਿਚਾਰ ਰੁਕ ਗਏ। ਬੜੀ ਹੈਰਾਨੀ ਵਾਲੀ ਗੱਲ ਹੋਈ, ਬੜੀ ਹੈਰਾਨੀ ਵਾਲੀ। ਮਤਲਬ ਕੀ ਹੈ ਜੀ, ਪਰਮਾਤਮਾ ਸੌਫਟਵੇਅਰ ਅਪਡੇਟ ਕਰ ਕਰਕੇ ਭੇਜ ਰਿਹਾ ਆ। ਔਰ ਇਸੇ ਕਰਕੇ ਮੈਨੂੰ ਵੀ ਮੋਟੀਵੇਸ਼ਨ ਮਿਲਿਆ ਕਿ ਯਾਰ ਜੇ ਨਿਰਵਿਚਾਰ ਕੋਈ ਹੋ ਸਕਦਾ ਤਾਂ ਅੱਜ ਪਰਮਾਤਮਾ ਦੇ ਦਰਸ਼ਨ ਵੀ ਹੋ ਜਾਣਗੇ ਸਾਰਿਆਂ ਨੂੰ। ਤੇ ਚਲੋ ਗੱਲਾਂ ਬਾਤਾਂ ਬਹੁਤ ਹੋ ਗਈਆਂ ਜੀ ਅੱਜ, ਥੋੜ੍ਹੀਆਂ ਜਿਹੀਆਂ ਮੈਂ ਗੱਲਾਂ ਵੱਧ ਲੈ ਗਿਆ, ਮੈਂ ਬਹੁਤਾ ਬਕਵਾਸ ਵੈਸੇ ਕਰਦਾ ਨਹੀਂ, ਪਰ ਇਹ ਅੱਜ ਗੱਲਾਂ ਕੁਛ ਮੈਨੂੰ ਲੱਗੀਆਂ ਕਿ ਹਾਂ ਯਾਰ ਕਰਨੀਆਂ ਬਣਦੀਆਂ। ਕਮਾਲ ਹੋ ਗਈ, ਬਹੁਤ ਵਧੀਆ, ਮੈਨੂੰ ਬੜੀ ਖੁਸ਼ੀ ਹੋਈ। ਚਾਰ ਪੰਜ ਸੌ ਦੇ ਵਿੱਚੋਂ ਦੋ ਕੁ ਲੋਕਾਂ ਨੇ ਕਿਹਾ ਵੀ ਨਹੀਂ ਰੁਕੇ, ਔਰ ਦੋ ਚਾਰ ਜਿਹੜੇ ਵਿਦਵਾਨ ਨੇ, ਦਸ ਪੰਜ ਸੱਤ ਜਿਹੜੇ, ਉਹ ਤੇ ਫਿਰ ਛੱਡੋ ਜੀ, ਉਹਨਾਂ ਦੀਆਂ ਤੇ ਗੱਲਾਂ ਹੀ ਗਾਂਦੀਆਂ ਨੇ, ਕਿਉਂਕਿ ਉਹ ਸਾਰੇ ਗਿਆਨੀ ਹੁੰਦੇ, ਜਿਹਨਾਂ ਨੇ ਕਰਨਾ ਕਤਰਨਾ ਕੱਖ ਨਹੀਂ ਗਾ। ਉਹ ਫਿਰ ਕਹਿੰਦੇ ਆ ਕਿ ਤੂੰ ਇੱਥੇ YouTube 'ਤੇ ਕੀ ਕਰਨਾ, ਤੂੰ ਇੱਥੇ Facebook ਕੀ ਕਰਨਾ, ਜੇ ਤੇਰੇ ਵਿਚਾਰ ਹੀ ਰੁਕ ਗਏ ਆ, ਜੇ ਤੈਨੂੰ ਸਾਰਾ ਕੁਝ ਪਰਮਾਤਮਾ ਨੇ ਦੇ ਹੀ ਦਿੱਤਾ ਤੇ ਫਿਰ ਤੂੰ ਕੰਮ ਕਾਰ ਕਰ ਲੈ ਕੋਈ ਦੱਸ। ਖੈਰ ਹੁਣ ਆਪਾਂ ਕਰਦੇ ਹਾਂ ਜੀ ਪ੍ਰਯੋਗ। ਉੱਦਾਂ ਹੀ ਮੈਂ ਚੁਟਕੀ ਮਾਰੂੰਗਾ ਔਰ ਸਕਰੀਨ ਬੰਦ ਹੋ ਜੂਗੀ, ਔਰ ਉੱਦਾਂ ਹੀ ਆਪਾਂ ਅੱਜ ਪਰਮਾਤਮਾ ਦੇ, ਭਗਵਾਨ ਦੇ, ਗੋਬਿੰਦ ਦੇ ਦਰਸ਼ਨ ਆਪਾਂ ਚੱਕ ਦਿਆਂਗੇ। ਕਿਰਪਾ ਕਰ ਦੂਗਾ ਪਰਮਾਤਮਾ ਤਾਂ ਠੀਕ ਹੈ, ਨਹੀਂ ਤਾਂ ਨਾ ਵੀ ਹੋਣਗੇ ਤਾਂ ਤਾਂ ਵੀ ਕੋਈ ਗੱਲ ਨਹੀਂ। ਜਿੱਥੇ ਵੀ ਤੁਸੀਂ ਬੈਠੇ ਜੇ ਥੋੜ੍ਹੇ ਜਿਹੇ ਸਿੱਧੇ ਹੋ ਕੇ ਬਹਿ ਜਾਓ, ਅੱਖਾਂ ਕਰ ਲਓ ਜੀ ਬੰਦ, ਔਰ ਬੜੇ ਆਰਾਮ ਨਾਲ ਇੱਕ ਸਾਹ ਲੰਮਾ ਲੈਣਾ ਜੀ। ਪਹਿਲਾਂ ਵੇਖ ਲਓ ਮੇਰੇ ਵੱਲ, ਆਰਾਮ ਨਾਲ ਸਾਹ ਛੱਡ ਦੇਣਾ ਜੀ। ਹੁਣ ਮੈਂ ਸਕਰੀਨ ਬੰਦ ਕਰਨ ਜਾ ਰਿਹਾ ਜੀ। ਇੱਕ ਲੰਮਾ ਸਾਹ ਹੋਰ ਲਵਾਂਗੇ ਅਸੀਂ, ਇੱਕ ਲੰਮਾ ਛੱਡ ਦਿਆਂਗੇ ਜੀ। ਹੁਣ ਜੇਕਰ ਤੁਹਾਡੇ ਆਸ-ਪਾਸ ਚਾਨਣ ਹੈ ਤਾਂ ਆਪਣੇ ਦੋਨਾਂ ਹੱਥਾਂ ਨੂੰ ਆਪਣੀਆਂ ਅੱਖਾਂ ਦੇ ਉੱਪਰ ਰੱਖ ਲੈਣਾ ਹੈ, ਬਿਲਕੁਲ ਆਰਾਮ ਨਾਲ, ਦਬਾਉਣਾ ਨਹੀਂ। ਆਪਣੀਆਂ ਅੱਖਾਂ ਦੇ ਉੱਪਰ ਰੱਖ ਲਓ ਤਾਂ ਕਿ ਹਨੇਰਾ ਹੋ ਜਾਵੇ। ਔਰ ਬਿਲਕੁਲ ਫਰੰਟ ਦੇ ਵਿੱਚ ਸਾਹਮਣੇ ਜਿੱਦਾਂ ਅਸੀਂ ਦੇਖਦੇ ਹਾਂ, ਅੱਖਾਂ ਦੇ ਉੱਪਰ ਹੱਥ ਰਹਿਣਗੇ, ਅੱਖਾਂ ਬੰਦ ਰਹਿਣਗੀਆਂ, ਔਰ ਦੇਖੋ ਸਾਹਮਣੇ ਕੀ ਦਿਖ ਰਿਹਾ ਹੈ। ਜੋ ਵੀ ਦਿਖ ਰਿਹਾ ਹੈ ਉਸ ਨੂੰ ਦੇਖੀ ਜਾਓ, ਦੇਖੀ ਜਾਓ, ਐਫਰਟਲੈਸ, ਕਿਤੇ ਫੋਕਸ ਨਹੀਂ ਕਰਨਾ। ਜਿੱਥੇ ਕਿਤੇ ਵੀ ਕੋਈ ਦਾਗ ਧੱਬੇ, ਕੋਈ ਵੀ ਚਾਨਣ ਦਾ ਸਰੋਤ, ਕੁਛ ਵੀ ਦਿਖ ਰਿਹਾ, ਉਸ ਵੱਲ ਕਿਸੇ ਚੀਜ਼ ਵੱਲ ਫੋਕਸ ਨਹੀਂ ਕਰਨਾ। ਐਂ ਦੇਖਣਾ ਹੈ ਜਿਵੇਂ ਅਸੀਂ ਆਰਾਮ ਨਾਲ ਦੇਖ ਰਹੇ ਹਾਂ ਖੁੱਲ੍ਹੇ ਪੂਰੇ ਆਕਾਸ਼ ਨੂੰ।
ਅਸਮਾਨ ਨੂੰ ਦੇਖਣਾ ਹੈ ਜੀ ਅਨਫੋਕਸਡ ਤਰੀਕੇ ਦੇ ਨਾਲ ਤੁਸੀਂ ਦੇਖਣਾ ਹੈ ਔਰ ਥ੍ਰੀ ਡਾਇਮੈਂਸ਼ਨ ਦੇ ਵਿੱਚ ਵੇਖਣ ਦੀ ਕੋਸ਼ਿਸ਼ ਕਰਨੀ ਹੈ। ਇਹ ਨਿਰਾਕਾਰ ਹੈ। ਜੋ ਵੀ ਹਨੇਰਾ, ਚਾਨਣ, ਕੁਛ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਨਿਰਾਕਾਰ ਹੈ। ਥ੍ਰੀ ਡਾਇਮੈਂਸ਼ਨ ਦੇ ਵਿੱਚ ਵੇਖੋ, ਇਸ ਦੇ ਵਿੱਚ ਲੰਬਾਈ ਹੈ, ਚੌੜਾਈ ਹੈ, ਗਹਿਰਾਈ ਹੈ। ਸਾਹਮਣੇ ਵੇਖੋ ਅਨਫੋਕਸ ਤਰੀਕੇ ਦੇ ਨਾਲ ਜੋ ਵੀ ਦਿਖਾਈ ਦੇ ਰਿਹਾ ਹੈ, ਮੈਂ ਡਿਸਕ੍ਰਾਈਬ ਨਹੀਂ ਕਰਾਂਗਾ ਕੀ ਦਿਖਾਈ ਦੇਣਾ। ਜੋ ਵੀ ਦਿਖਾਈ ਦੇ ਰਿਹਾ ਹੈ ਉਸ ਨੂੰ ਦੇਖਦੇ ਜਾਓ, ਦੇਖਦੇ ਜਾਓ। ਇਹੀ ਸਾਡਾ ਅਸਲੀ ਸਰੂਪ ਹੈ। ਇਹ ਉਹੀ ਨਿਰਾਕਾਰ ਹੈ ਜਿਸ ਬਾਰੇ ਸਾਡੇ ਸੰਤਾਂ ਨੇ, ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਬੁੱਧਾਂ ਨੇ, ਸਾਡੇ ਪ੍ਰਚਾਰਕਾਂ ਨੇ ਕਿਹਾ ਹੈ। ਇਹ ਉਹੀ ਚੀਜ਼ ਹੈ ਜਿਹਦੇ ਵਿੱਚ ਸਾਰੇ ਸੰਤ ਮਹਾਂਪੁਰਸ਼ ਹਮੇਸ਼ਾ ਸਥਿਰ ਰਹਿੰਦੇ ਹਨ। ਇਹ ਜੋ ਵੀ ਲਾਈਟ ਜਾਂ ਹਨੇਰਾ, ਇਹ ਬਹੁਤ ਸ਼ਾਂਤੀਦਾਈ ਹੈ, ਆਨੰਦਦਾਈ ਹੈ, ਮਨ ਨੂੰ ਰਿਲੈਕਸ ਕਰਨ ਵਾਲਾ ਹੈ। ਮਨ ਤਾਂ ਕਿਤੇ ਰਹਿ ਗਿਆ। ਇਹ ਉਹ ਜਗ੍ਹਾ ਹੈ ਜਿੱਥੇ ਨਾ ਸੁੱਖ ਹੈ ਨਾ ਦੁੱਖ ਹੈ। ਇਹ ਉਹ ਜਗ੍ਹਾ ਹੈ ਜਿੱਥੇ ਨਾ ਰਾਗ ਹੈ। ਇਹ ਉਹ ਜਗ੍ਹਾ ਹੈ ਜਿੱਥੇ ਕੋਈ ਸੰਸਾਰ ਨਹੀਂ, ਖਾਲੀ ਜਗ੍ਹਾ, ਰਿਲੈਕਸਡ। ਇਸੇ ਜਗ੍ਹਾ ਦੇ ਵਿੱਚ ਰਿਲੈਕਸ ਹੁੰਦੇ ਜਾਓ, ਪੂਰੇ ਪ੍ਰੇਮ ਨਾਲ ਭਰ ਕੇ ਇਸ ਅੰਤਰ ਆਕਾਸ਼ ਨੂੰ ਵੇਖੋ। ਇਹ ਉਹੀ ਅੰਦਰ ਦਾ ਆਕਾਸ਼ ਹੈ, ਇਸ ਨੂੰ ਹੀ ਨਿਰਾਕਾਰ ਕਿਹਾ ਜਾਂਦਾ ਹੈ ਔਰ ਇਹੀ ਪਰਮਾਤਮਾ ਦੇ ਦਰਸ਼ਨ ਹਨ। ਔਰ ਇੱਥੇ ਸਾਹਿਬ ਮੇਰਾ ਨੀਤ ਨਵਾਂ, ਇੱਥੇ ਨਵੇਂ ਨਵੇਂ ਸੋਮੇ ਫੁੱਟਦੇ ਰਹਿੰਦੇ ਹਨ ਰੰਗਾਂ ਦੇ, ਇੱਥੇ ਨਵੇਂ ਨਵੇਂ ਸੋਮੇ ਫੁੱਟਦੇ ਰਹਿੰਦੇ ਹਨ ਆਨੰਦ ਦੇ। ਇਹਦੇ ਵਿੱਚ ਤੁਸੀਂ ਨਹੀਂ ਹੋ ਤਾਂ ਇਹ ਹੈ।
ਇਸ ਸੁੰਨ ਚੇਤਨ ਨਿਰੰਕਾਰ ਦੇ ਵਿੱਚ ਲੀਨ ਹੋ ਜਾਓ। ਇਸੇ ਅਵਸਥਾ ਦੇ ਵਿੱਚ ਕੁਛ ਮਿੰਟਾਂ ਵਾਸਤੇ ਬੈਠੇ ਰਹੋ, ਆਨੰਦ ਮਾਣੋ ਇਸ ਨਿਰੰਕਾਰ ਦਾ। ਇੱਕ ਲੰਮਾ ਸਾਹ ਲਓ, ਇੱਕ ਛੱਡ ਦਿਓ, ਬੜੇ ਆਰਾਮ ਨਾਲ, ਬਹੁਤ ਆਰਾਮ ਨਾਲ ਅੱਖਾਂ ਖੋਲ੍ਹ ਲਓ, ਹੱਥ ਅੱਖਾਂ ਤੋਂ ਹਟਾ ਲਓ, ਦੋਵੇਂ ਹੱਥ ਜੋੜ ਲਓ। ਫਿਰ ਉਸ ਨਿਰੰਕਾਰ ਨੂੰ ਅੱਖਾਂ ਬੰਦ ਕਰਕੇ ਵੇਖਦੇ ਹੋਏ ਸਿਰ ਝੁਕਾ ਦਿਓ। ਜਿਸ ਨੂੰ ਉਸ ਨਿਰੰਕਾਰ ਗੋਬਿੰਦ ਦੇ ਦਰਸ਼ਨ ਹੋ ਗਏ ਉਹ ਕਮੈਂਟ ਕਰ ਦਿਓ ਯੈਸ, ਜਿਹਨੂੰ ਨਹੀਂ ਹੋਏ ਉਹ ਨੋ ਦਾ ਕਮੈਂਟ ਕਰ ਦਿਓ।
ਔਰ ਇਸ ਔਰ ਇਸ ਆਨੰਦ ਨੂੰ ਵੰਡਿਓ ਸਾਰੀ ਦੁਨੀਆ ਦੇ ਵਿੱਚ। ਸਾਰੇ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸਿਓ ਕਿ ਨਿਰਾਕਾਰ ਗੋਬਿੰਦ ਦੇ ਦਰਸ਼ਨ ਕਿੱਡੇ ਸੁਖਦਾਈ ਨੇ, ਕਿੱਡੇ ਆਨੰਦ ਵਾਲੇ ਨੇ, ਕਿੰਨੇ ਨਜ਼ਾਰੇਦਾਰ ਨੇ, ਜਿਨ੍ਹਾਂ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।